ਹਾਂਜੀ, ਅੱਜ ਦੀ ਵੀਡੀਓ ਨਾ ਦੇਖਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਇੱਕ ਸ਼ੇਅਰ ਕੀਤਾ ਇੱਕ ਬਹੁਤ ਵੱਡਾ ਪੁੰਨ ਵਾਲਾ ਕੰਮ ਕਰ ਸਕਦਾ। ਜਿਹੜੀ ਤੁਸੀਂ ਆ ਭੈਣ ਦੀ ਫੋਟੋ ਦੇਖ ਰਹੇ ਆ ਨਾ, ਇਹ ਭੈਣ ਮੁਕਤਸਰ ਸਾਈਡ ਦੀ ਰਹਿਣ ਵਾਲੀ ਆ ਔਰ 5 ਮਹੀਨੇ ਦੀ ਪ੍ਰੈਗਨੈਂਟ ਆ ਤੇ ਪਰਿਵਾਰ ਨੂੰ ਪਿਛਲੇ 1 ਮਹੀਨੇ ਤੋਂ ਭੈਣ ਮਿਲ ਨਹੀਂ ਰਹੀ। ਔਰ ਤੁਸੀਂ ਭੈਣ ਦੀ ਫੋਟੋ ਧਿਆਨ ਨਾਲ ਦੇਖ ਲਓ। ਇਹ ਮੁਕਤਸਰ ਵਾਲ ਦੇ ਭੈਣ ਭਰਾ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ ਤੇ ਜਿੰਨੀ ਵੱਧ ਤੋਂ ਵੱਧ ਸ਼ੇਅਰ ਹੋਊਗੀ ਉਹ ਭੈਣ ਦੀ, ਪਤਾ ਨਹੀਂ ਇਹ ਭੈਣ ਕਿੱਥੇ ਹੋਣੀ ਆ। ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਭੈਣ ਸਲੂਨ ਤੇ ਕਿਸੇ ਤੇ ਕੰਮ ਕਰਦੀ ਸੀਗੀ ਤੇ ਜਦੋਂ ਸ਼ਾਮੀ ਸਲੂਨ ਤੇ, ਸਵੇਰੇ ਸਲੂਨ ਤੇ ਕੰਮ ਕਰਨ ਗਈ ਆ ਔਰ ਸ਼ਾਮੀ ਘਰ ਵਾਪਸ ਨਹੀਂ ਆਈ। ਸ਼ਾਇਦ ਇਹਨਾਂ ਦੀ ਆਸੇ-ਪਾਸੇ ਲਾਗ ਡਾਟ ਵੀ ਕਈਆਂ ਨਾਲ ਸੀਗੀ, ਪਤਾ ਨਹੀਂ ਕਿਸੇ ਨੇ ਕੰਮ ਕਰਾਤਾ ਕਿ ਕੀ ਹੋਇਆ, ਰੱਬ ਜਾਣਦਾ। ਪਰ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਬਾਈ, ਕਿਉਂਕਿ ਆਪਾਂ ਘਰ ਬੈਠੇ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਕਰ ਸਕਦੇ ਹਾਂ। ਜੇ ਤੁਸੀਂ ਸ਼ੇਅਰ ਨਹੀਂ, ਪਹਿਲੀ ਗੱਲ ਤਾਂ ਸ਼ੇਅਰ ਕਰੋ ਔਰ ਸ਼ੇਅਰ ਕਰਕੇ ਜਿਹੜੀਆਂ ਤੁਸੀਂ ਇਦਾਂ ਦੀਆਂ ਵੀਡੀਓ ਦੇਖਦੇ ਹੁੰਦੇ, ਅਰਦਾਸ ਜ਼ਰੂਰ ਕਰ ਦਿਆ ਕਰੋ ਕਿ ਜਿਹੜੀਆਂ ਵੀ ਤੁਸੀਂ ਵੀਡੀਓ 'ਚ ਬੱਚੇ ਦੇਖਦੇ ਹੁੰਦੇ ਜਿਹੜੇ ਬਿਮਾਰ ਹੁੰਦੇ ਆ ਜਾਂ ਪਰਿਵਾਰ ਨਾਲੋਂ ਵਿਛੜੇ ਹੁੰਦੇ ਆ, ਕਿਉਂਕਿ ਕਿਹਾ ਜਾਂਦਾ ਕਿ ਪਰਮਾਤਮਾ 24 ਘੰਟੇ ਦੇ ਵਿੱਚ ਕਿਸੇ ਰੱਬ ਇਨਸਾਨ ਦੀ ਜ਼ਰੂਰ ਸੁਣਦਾ, ਤਾਂ ਪਤਾ ਨਹੀਂ ਕਿਹਦੀ ਅਰਦਾਸ ਪੂਰੀ ਹੋ ਜਾਣੀ ਹੁੰਦੀ ਆ। ਤੇ ਇਹ ਭਲਾ ਬਹੁਤ ਪੁੰਨ ਵਾਲਾ ਕੰਮ ਆ ਕਿ ਇੱਕ ਪਰਿਵਾਰ ਨੂੰ, ਵਿਛੜੀ ਭੈਣ ਨੂੰ ਪਰਿਵਾਰ ਨਾਲ ਮਿਲਾਉਣਾ, ਕਿਉਂਕਿ ਇੱਕ ਬੱਚਾ ਵਾ ਜਿਹੜਾ ਉਹਦੇ ਪੇਟ 'ਚ ਇਸ ਵਕਤ ਹੈਗਾ ਤੇ ਪਤਾ ਨਹੀਂ ਉਹ ਵਿਚਾਰੀ ਕਿੱਥੇ ਹੋਊਗੀ, ਰੱਬ ਜਾਣਦਾ। ਤੇ ਪਰਿਵਾਰ ਦਾ ਬਹੁਤ ਬੁਰਾ ਹਾਲ। ਇਹਦਾ ਘਰ ਵਾਲਾ ਘਰ ਜਵਾਈ ਸੀਗਾ, ਇਹਦੇ ਮਾਪਿਓ ਕੋਲ ਹੀ ਰਹਿੰਦਾ ਸੀਗਾ ਉਹ ਵੀ ਬੰਦਾ, ਤੇ ਕੱਲੀ ਕੱਲੀ ਧੀ ਸੀ ਮਾਪਿਆਂ ਦੀ। ਤੇ ਫੋਟੋ ਨੇੜਿਓਂ ਕਰਕੇ ਮੈਂ ਦਿਖਾ ਦਿੰਨਾ, ਤੇ ਜਿੱਥੋਂ ਤੱਕ ਇਹ ਪਹੁੰਚ ਸਕਦੀ ਆ ਜ਼ਰੂਰ ਪਹੁੰਚਾਓ ਬਾਈ। ਇੱਕ ਬਹੁਤ ਵੱਡਾ ਤੁਸੀਂ ਪੁੰਨ ਵਾਲਾ ਕੰਮ, ਸੋਸ਼ਲ ਮੀਡੀਆ ਤੇ ਨੈਗੇਟਿਵਿਟੀਆਂ ਤਾਂ ਬਹੁਤ ਵਾਇਰਲ ਹੁੰਦੀਆਂ, ਕਿਉਂਕਿ ਜਦੋਂ ਕਿਸੇ ਦੇ ਘਰ ਦਾ ਕਲੇਸ਼ ਹੁੰਦਾ ਉਹ ਲੋਕੀ ਬਹੁਤ ਸਵਾਦ ਲੈਂਦੇ ਆ ਸ਼ੇਅਰ ਕਰ ਕਰਕੇ, ਪਰ ਜਿਹੜੀ ਪੋਜ਼ਿਟਿਵਿਟੀ ਹੁੰਦੀ ਆ ਉਹ ਸ਼ੇਅਰ ਬਹੁਤ ਘੱਟ ਹੁੰਦੀ ਆ। ਤਾਂ ਇਹ ਵੀਡੀਓ ਜਿੰਨਾ ਹੋ ਸਕਦਾ ਅੱਗੇ ਅੱਗੇ ਫੈਲਾਓ। ਤੇ ਜਿਹੜੀ ਆਪਾਂ ਪਹਿਲਾਂ ਇੱਕ ਫੋਟੋ ਪਾਈ ਸੀਗੀ ਉਹ ਭੈਣ ਦਾ ਵੀ ਪਤਾ ਲੱਗ ਚੁੱਕਿਆ। ਤੇ ਮੇਰੀ ਬੇਨਤੀ ਇਹ ਆ ਕਿ ਹੋਰ ਵੀ ਤੁਹਾਡੇ ਕੋਲੇ ਕੋਈ ਇਦਾਂ ਦਾ ਹੈਗਾ, ਕਿਉਂਕਿ ਮੈਂ ਆਪਣੀ ਪੂਰੀ ਅਸੀਂ ਟੀਮ ਨਾਲ ਸਲਾਹ ਕਰਕੇ ਕੋਸ਼ਿਸ਼ ਕੀਤੀ ਆ ਕਿ ਜਿਹੜੇ ਕਈ ਬਜ਼ੁਰਗ ਆ ਜਿਹੜੇ 10-10 ਸਾਲ ਤੋਂ ਗੁਆਚੇ ਹੋਏ ਆ, 5-5 ਸਾਲ ਤੋਂ, ਮੈਂ ਕੋਸ਼ਿਸ਼ ਕਰੂੰਗਾ ਆਸ਼ਰਮਾਂ ਦੇ ਵਿੱਚ ਜਾਣ ਦੀ ਵੀ, ਕਿਉਂਕਿ ਜਿਹੜੇ ਆਸ਼ਰਮ ਬਣੇ ਹੋਏ ਉੱਥੇ ਬਹੁਤ ਇਦਾਂ ਦੇ ਬਜ਼ੁਰਗ ਹੈਗੇ ਆ, ਬੱਚੇ ਹੈਗੇ ਜਿਹੜੇ ਆਪਣੇ ਮਾਪਿਓ ਨਾਲੋਂ ਵਿਛੜੇ ਹੋਏ ਆ ਔਰ ਉਹ ਉਹਨਾਂ ਆਸ਼ਰਮ 'ਚ ਰਹਿ ਰਹੇ ਆ। ਤਾਂ ਸ਼ਾਇਦ ਜੇ ਸਾਡੇ ਲਾਈਵ ਪਾਉਣ ਨਾਲ ਕਿਸੇ ਪਰਿਵਾਰ ਨੂੰ ਉਹਨਾਂ ਦਾ ਪਿਓ ਮਿਲ ਸਕਦਾ, ਮਾਂ ਮਿਲ ਜਾਂਦੀ ਆ, ਜਾਂ ਕਿਸੇ ਦਾ ਧੀ ਪੁੱਤ ਉਹ ਵਾਪਸ ਆ ਜਾਂਦਾ 10-15 ਸਾਲ ਦਾ ਗਵਾਚਿਆ, ਤਾਂ ਇਸ ਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ। ਬਾਕੀ ਇੱਕ ਬੇਨਤੀ ਹੋਰ ਆ ਤੁਹਾਡੇ ਕੋਲੇ ਬਈ, ਕੋਈ ਵੀ ਮਰੀਜ਼ ਹੁੰਦਾ ਕਿ ਜਿਹਦਾ ਪਿਛਲੇ ਬਹੁਤ ਸਾਰੇ ਸਾਡੇ ਪਿੰਡਾਂ 'ਚ ਕੋਈ ਐਸਾ ਮਰੀਜ਼ ਹੁੰਦਾ, ਜ਼ਿੰਦਗੀ ਦੇ ਵਿੱਚ ਨਾ ਚੰਗੇ ਕੰਮ ਇੰਨੇ ਕੁ ਜ਼ਰੂਰ ਕਰਿਓ ਕਿ ਘੱਟੋ ਘੱਟ ਇੱਕ ਮੌਤ ਚਾਹੀਦੀ ਆ ਜੀ। ਅਸੀਂ ਅੱਜ ਦੇ ਟਾਈਮ 'ਚ ਇੰਨੇ ਕੁ ਵੀ ਨਹੀਂ ਚੰਗੇ ਕੰਮ ਕਰ ਰਹੇ ਕਿ ਘੱਟੋ ਘੱਟ ਯਾਰ ਬੁਢਾਪੇ 'ਚ ਜਾਂ ਪਤਾ ਨਹੀਂ ਮੌਤ ਕਦੋਂ ਆਉਣੀ ਆ, ਕਿ ਚੱਜ ਨਾਲ ਤਾਂ ਆ ਜੇ।
ਰੱਬ ਚੀਕਾਂ ਕਢਾ ਦਿੰਦਾ ਬਾਈ ਜੀ, ਜੇ ਚੰਗੇ ਕੰਮ ਨਹੀਂ ਕੀਤੇ ਹੁੰਦੇ ਨਾ ਤਾਂ ਬੰਦਾ ਰੱਬ ਕੋਲੋਂ ਮੌਤ ਮੰਗਦਾ। ਤੁਸੀਂ ਆਸੇ-ਪਾਸੇ ਆਪਣੇ ਪਿੰਡ ਦੇਖਿਆ ਹੀ ਹੋਣਾ, ਕਈ ਮੰਜਿਆਂ ਤੇ ਲੋਕ ਪਏ ਆ, 10-10 ਸਾਲ ਹੋ ਗਏ ਅਧਰੰਗ ਹੋਇਆਂ ਨੂੰ, 15-15 ਸਾਲ ਹੋ ਗਏ, ਉਹ ਰੱਬ ਕੋਲੋਂ ਮੌਤ ਮੰਗ ਰਹੇ, ਉਹਨਾਂ ਨੂੰ ਮੌਤ ਮਿਲ ਨਹੀਂ ਰਹੀ। ਚੱਕਰ ਕੀ ਆ? ਚੰਗੇ ਕਰਮ ਨਹੀਂ ਕੀਤੇ। ਉਹਨਾਂ ਲਈ ਜ਼ਿੰਦਗੀ ਇੱਕ ਸਜ਼ਾ ਬਣੀ ਪਈ ਆ ਔਰ ਮੌਤ ਵਰਦਾਨ ਆ। ਉਹ ਕਹਿੰਦੇ ਪ੍ਰਮਾਤਮਾ ਕੱਲ ਚੱਕਣਾ, ਤੂੰ ਅੱਜ ਚੱਕ ਲਾ। ਮੈਂ ਤਾਂ ਤੰਗ ਹੈਗਾ ਹੀ, ਜਿਹੜਾ ਪਰਿਵਾਰ ਪਿੱਛੇ ਵਿਚਾਰਾ ਸਾਂਭ ਰਿਹਾ ਉਹ ਅੱਡ ਤੰਗ ਹੋ ਰਿਹਾ, ਕਿਉਂਕਿ ਚੰਗੇ ਕਰਮ ਨਹੀਂ ਕੀਤੇ ਬਈ। ਤੇ ਕਰਮ ਇਹ ਨਹੀਂ ਹੁੰਦੇ ਤੁਸੀਂ ਪੈਸੇ ਵੱਲੋਂ ਹੀ ਸੇਵਾ ਕਰਨੀ ਆ। ਤੁਹਾਡੇ ਆਂਢ ਗੁਆਂਢ 'ਚ ਕੋਈ ਐਸਾ ਬੰਦਾ ਹੈਗਾ ਕਿ ਜਿਹੜਾ ਇਲਾਜ ਨਹੀਂ ਹੋ ਰਿਹਾ ਪਿਛਲੇ 10 ਸਾਲ ਤੋਂ, 2 ਸਾਲ ਤੋਂ, 2 ਮਹੀਨਿਆਂ ਤੋਂ ਘਰ ਹੀ ਪਿਆ ਪੈਸੇ ਨਾ ਹੋਣ ਕਰਕੇ, ਤੇ ਸਾਡੇ ਤੱਕ ਜ਼ਰੂਰ ਪਹੁੰਚ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦਾ ਵਧੀਆ ਹਸਪੀਟਲ ਤੋਂ ਇਲਾਜ ਕਰਵਾ ਸਕੀਏ, ਕਿਉਂਕਿ ਪੰਜਾਬ 'ਚ ਦੁੱਖ ਬਹੁਤ ਜ਼ਿਆਦਾ ਬਈ, ਤੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਤੇ ਇਹ ਸਾਰਿਆਂ ਦੇ ਤੁਹਾਡੇ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਆ ਸਾਰੀਆਂ ਚੀਜ਼ਾਂ ਜੋ ਵੀ ਹੋ ਸਕਦਾ। ਤੇ ਇਹ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾਓ ਜਿੱਥੋਂ ਤੱਕ ਪਹੁੰਚਾ ਸਕਦੇ ਆ। ਨੰਬਰ ਮੈਂ ਫੇਰ ਦੁਬਾਰਾ ਬੋਲ ਦਿੰਨਾ, ਤੁਸੀਂ ਵੀ ਫੋਟੋ ਦੇਖ ਲਓ ਭੈਣ ਦੀ, 78888 31616 ਨੰਬਰ ਆ। ਤੇ ਮੁਕਤਸਰ ਵਾਲ ਦੀ ਇਹ ਰਹਿਣ ਵਾਲੀ ਆ, ਸਲੂਨ ਤੇ ਕੰਮ ਕਰਦੀ ਸੀਗੀ ਤੇ ਕੰਮ ਕਰਨ ਗਈ ਸੀ, ਵਾਪਸ ਆਈ ਨਹੀਂ ਗੀ, ਮਹੀਨੇ ਦੇ ਨੇੜੇ ਤੇੜੇ ਹੋ ਗਿਆ। ਕੋਈ ਹਜੇ ਪੁਲਿਸ ਵੱਲੋਂ ਨਹੀਂ ਛਾਣਬੀਣ ਕੀਤੀ ਜਾ ਰਹੀ, ਕੁਛ ਨਹੀਂ ਗਾ। ਪਰਿਵਾਰ ਵਿਚਾਰਾ ਕਦੇ ਕਿਹੜੇ ਸ਼ਹਿਰ ਜਾਂਦਾ ਲੱਭਣ, ਕਦੇ ਕਿਹੜੇ ਸ਼ਹਿਰ ਜਾਂਦਾ। ਤੇ ਬਾਕੀ ਕੋਈ ਸਾਡੇ ਲਈ ਕੋਈ ਸੇਵਾ ਹੈਗੀ ਆ, ਕੋਈ ਤੁਹਾਡੇ ਕੋਲੇ ਮਰੀਜ਼ ਆ ਫਰੀਦਕੋਟ, ਅੰਮ੍ਰਿਤਸਰ, ਚੰਡੀਗੜ੍ਹ, ਤੇ ਜਿੰਨਾ ਕੁ ਸਾਡੇ ਹੱਥ ਵੱਸ ਹੋਊਗਾ, ਕਿਉਂਕਿ ਜੋ ਉਹ ਇਹ ਚੀਜ਼ ਕਰਵਾਉਂਦਾ, ਜੋ ਆਪਣੇ ਮੂੰਹ 'ਚ ਸ਼ਬਦ ਬੁਲਾਉਂਦਾ, ਉਹ ਪਰਮਾਤਮਾ ਹੀ ਬੁਲਾਉਂਦਾ। ਆਪਣੀ ਤਾਂ ਕੀ ਔਕਾਤ, ਆਪਾਂ ਕਿਸੇ ਨੂੰ ਪਾਣੀ ਦਾ ਗਲਾਸ ਵੀ ਚੱਕ ਕੇ ਫੜਾ ਦਈਏ, ਤੇ ਉਹ ਵਾਹਿਗੁਰੂ ਪ੍ਰਮਾਤਮਾ ਕਰਵਾਉਣ ਵਾਲਾ ਵਾ। ਤੇ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾਓ ਬਾਈ, ਜਿੰਨਾ ਵੱਧ ਤੋਂ ਵੱਧ ਭਲਾ ਹੋ ਸਕਦਾ ਸਾਨੂੰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।